ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਜੋ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਨਾ ਚਾਹੁੰਦਾ ਸੀ ਤੇ ਅਕਾਲੀ ਦਲ ਦੇ ਵਿੱਚ ਸੁਧਾਰ ਲਿਆਉਣਾ ਚਾਹੁੰਦਾ ਸੀ, ਉਹ ਹੁਣ ਆਪਸ 'ਚ ਹੀ ਗੁੱਥਮ ਗੁੱਥੀ ਹੁੰਦਾ ਹੋਇਆ ਨਜ਼ਰ ਆ ਰਿਹਾ। ਦਰਅਸਲ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਬਾਗੀਆਂ ਦੇ ਵਿੱਚ ਵੀ ਹੁਣ ਦੋ ਧੜੇ ਬਣ ਗਏ ਨੇ, ਯਾਨੀ ਕਿ ਬਾਗੀ ਧੜੇ ਦੇ ਅੰਦਰ ਦੋ ਧੜੇ ਬਣ ਚੁੱਕੇ ਨੇ। ਕੱਲ ਬੀਤੇ ਦਿਨੀ ਸੁਖਦੇਵ ਸਿੰਘ ਢੀਂਡਸਾ ਦੀ ਰਿਹਾਇਸ਼ ਯਾਨੀ ਕਿ ਚੰਡੀਗੜ੍ਹ ਦੇ ਵਿੱਚ ਬਾਗੀਆਂ ਨੇ ਮੀਟਿੰਗ ਕੀਤੀ, ਜਿਸ ਦੇ ਵਿੱਚ ਕਈ ਮੁੱਦਿਆਂ ਤੇ ਚਰਚਾਵਾਂ ਹੋਈਆਂ ਤੇ ਸਭ ਤੋਂ ਪਹਿਲਾ ਮੁੱਦਾ ਸੀ ਲੀਡਰਸ਼ਿਪ ਨੂੰ ਲੈ ਕੇ, ਜਿਸ ਦੇ ਉੱਤੇ ਕਿ ਸੂਤਰਾਂ ਦਾ ਕਹਿਣਾ ਹੈ ਕਿ ਬਾਗੀਆਂ ਦੇ ਵਿੱਚ ਫੁੱਟ ਪੈ ਗਈ ਹੈ ਤੇ ਇਸੇ ਲੀਡਰਸ਼ਿਪ ਨੂੰ ਲੈ ਕੇ ਦੋ ਧੜੇ ਬਣ ਗਏ ਨੇ। ਹੁਣ ਇੱਕ ਧੜਾ ਜਿਹੜਾ ਕਹਿੰਦਾ ਸੀ ਕਿ ਪ੍ਰੈਜ਼ੀਡੀਅਮ ਬਣਾਉਣੀ ਆ ਤੇ ਉਹਦੇ ਵਿੱਚ ਕਿੰਨੇ ਮੈਂਬਰ ਸ਼ਾਮਲ ਹੋਣਗੇ, ਕੌਣ-ਕੌਣ ਸ਼ਾਮਲ ਹੋਊਗਾ, ਇਸ ਨੂੰ ਕਹਿੰਦੇ ਕਹਿ ਕੇ ਰੋਲਾ ਪਿਆ ਹੋਇਆ। ਪ੍ਰੈਜ਼ੀਡੀਅਮ ਦੇ ਵਿੱਚ ਮੈਂਬਰਾਂ ਨੂੰ ਲੈ ਕੇ ਰੋਲਾ ਪਿਆ ਸੀ। ਜਿਹੜਾ ਰੋਲਾ ਸੀ, ਸੂਤਰਾਂ ਦਾ ਕਹਿਣਾ ਹੈ ਕਿ ਇਹ ਸੀਗਾ ਕਿ ਬਲਵੀਰ ਸਿੰਘ ਘੂਨਸਾ, ਬੀਬੀ ਕਿਰਨਦੀਪ ਕੌਰ, ਸੁੱਚਾ ਸਿੰਘ ਛੋਟੇ ਪੁਰਾ ਨੂੰ ਲੈ ਕੇ ਸੀਗਾ ਤੇ ਹੋਰ ਵੀ ਇੱਕ ਦੋ ਮੈਂਬਰ ਸੀਗੇ ਕਿ ਇਹਨਾਂ ਨੂੰ ਸ਼ਾਮਲ ਕਰਨਾ ਹੈ ਪ੍ਰੈਜ਼ੀਡੀਅਮ ਦੇ ਵਿੱਚ ਕਿ ਨਹੀਂ ਕਰਨਾ। ਤੇ ਪਰ ਬਾਅਦ ਵਿੱਚ ਫੈਸਲਾ ਇਹ ਹੋਇਆ ਕਿ ਇਹਨਾਂ ਨੂੰ ਸ਼ਾਮਲ ਕਰ ਲਿਆ ਜਾਵੇਗਾ, ਕਿ ਯਾਨੀ ਕਿ ਪ੍ਰੈਜ਼ੀਡੀਅਮ ਦਾ ਹਿੱਸਾ ਹੋਣਗੇ। ਦੱਸ ਦਈਏ ਕਿ ਰੋਲਾ ਇਸ ਕਰਕੇ ਸੀਗਾ ਕਿ ਇੱਕ ਧੜਾ ਕਹਿੰਦਾ ਸੀ 11 ਮੈਂਬਰੀ ਪ੍ਰੈਜ਼ੀਡੀਅਮ ਬਣਾਉਣਾ ਤੇ ਦੂਜਾ ਧੜਾ ਕਹਿੰਦਾ ਸੀ 13 ਮੈਂਬਰੀ ਪਲੱਸ ਇੱਕ ਕਨਵੀਨਰ ਯਾਨੀ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸ਼ਾਮਲ ਕਰਨਾ। ਹੁਣ ਕੋਈ ਕਹਿੰਦਾ 11 ਮੈਂਬਰੀ ਬਣਾਉਣਾ ਤੇ ਦੂਜਾ ਧੜਾ ਕਹਿੰਦਾ 13, ਜਿਸ ਨੂੰ ਲੈ ਕੇ ਰੋਲਾ ਪਿਆ ਹੋਇਆ ਸੀਗਾ। ਫਿਰ ਜਿਸ ਤੋਂ ਬਾਅਦ ਕੁਝ ਨਾਮ ਜਿਹੜੇ ਮੈਂ ਦੱਸੇ ਨੇ ਉਹਨਾਂ ਨੂੰ ਲੈ ਕੇ ਰੋਲਾ ਪੈ ਗਿਆ ਕਿ ਇਹਨਾਂ ਨੂੰ ਸ਼ਾਮਲ ਕਰਨਾ ਜਾਂ ਨਹੀਂ, ਪਰ ਫੈਸਲਾ ਲਿਆ ਗਿਆ ਕਿ ਇਹ ਨਾਮ ਜਿਹੜੇ ਆ ਪ੍ਰੈਜ਼ੀਡੀਅਮ 'ਚ ਸ਼ਾਮਲ ਹੋਣਗੇ ਤੇ ਇਹ ਵੀ ਮੈਂਬਰ ਬਣਨਗੇ। ਹੁਣ ਇਹਦਾ ਹੋ ਗਿਆ ਪ੍ਰੈਜ਼ੀਡੀਅਮ ਨੂੰ ਲੈ ਕੇ, ਤੇ ਦੂਜੇ ਪਾਸੇ ਹੁਣ ਇਹਨਾਂ ਦੇ ਵਿੱਚ ਇਸ ਕਰਕੇ ਵੀ ਫੁੱਟ ਪੈਂਦੀ ਹੋਈ ਨਜ਼ਰ ਆ ਰਹੀ ਹੈ ਕਿ ਦੋ ਧੜੇ ਤਾਂ ਬਣ ਗਏ ਨੇ। ਇੱਕ ਧੜਾ ਕਹਿੰਦਾ ਕਿ ਇਹਨੂੰ ਐਲਾਨ ਕਰ ਦਿਓ, ਯਾਨੀ ਕਿ ਪ੍ਰੈਜ਼ੀਡੀਅਮ ਦਾ ਐਲਾਨ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਐਲਾਨ ਕਰ ਦਿੱਤਾ ਜਾਵੇ, ਦੇਰੀ ਨਾ ਕੀਤੀ ਜਾਵੇ, ਕਿਉਂਕਿ ਬਾਗੀ ਧੜਾ ਹੁਣ ਕਹਿੰਦੇ ਕਿ ਸੁਸਤ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਬਾਗੀ ਧੜੇ ਦੇ ਜਿਹੜੇ ਦੋ ਧੜੇ ਬਣਨ ਚ ਇੱਕ ਧੜਾ ਇਹ ਕਹਿ ਰਿਹਾ ਕਿ ਹੁਣ ਠੰਡਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ ਆਪਣਾ ਬਾਗੀ ਧੜਾ, ਇਸ ਕਰਕੇ ਪ੍ਰੈਜ਼ੀਡੀਅਮ ਦਾ ਜਲਦੀ ਐਲਾਨ ਹੋਣਾ ਚਾਹੀਦਾ। ਤੇ ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਦਾ ਜੋ ਧੜਾ ਹੈ ਉਹ ਕਹਿੰਦਾ ਕਿ ਨਹੀਂ ਹੋਣਾ ਚਾਹੀਦਾ, ਕਿ ਦੇਰੀ ਕਰੋ ਇਸ ਦੇ ਵਿੱਚ। ਗੁਰਪ੍ਰਤਾਪ ਸਿੰਘ ਵਡਾਲਾ ਦੇ ਧੜੇ ਦਾ ਕਹਿਣਾ ਹੈ ਕਿ ਆਪਾਂ ਜਥੇਦਾਰ ਰਘਬੀਰ ਸਿੰਘ ਦੇ ਕੋਲ ਗਏ ਸੀ, ਮਾਫੀਨਾਮਾ ਦਿੱਤਾ ਹੈ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਤੇ ਸੁਖਬੀਰ ਸਿੰਘ ਬਾਦਲ ਹੋ ਸਕਦਾ ਕਿ ਅੱਜ ਪੇਸ਼ ਵੀ ਹੋ ਜਾਣ, ਤੇ ਇਸ ਪੇਸ਼ੀ ਤੋਂ ਬਾਅਦ ਕੀ ਫੈਸਲਾ ਆਉਂਦਾ ਉਸ ਤੋਂ ਬਾਅਦ ਹੀ ਸਾਨੂੰ ਕੋਈ ਕਦਮ ਚੁੱਕਣਾ ਚਾਹੀਦਾ, ਉਸ ਤੋਂ ਬਾਅਦ ਹੀ ਸਾਨੂੰ ਪ੍ਰੈਜ਼ੀਡੀਅਮ ਦਾ ਐਲਾਨ ਕਰਨਾ ਚਾਹੀਦਾ ਹੈ, ਪਹਿਲਾਂ ਜਥੇਦਾਰ ਦਾ ਸਾਨੂੰ ਫੈਸਲਾ ਸੁਣਨਾ ਚਾਹੀਦਾ ਹੈ। ਹੁਣ ਇੱਕ ਪਾਸੇ ਤਾਂ ਬਾਗੀ ਧੜਾ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਨਾ ਚਾਹੁੰਦਾ ਸੀਗਾ ਕਿ ਪ੍ਰਧਾਨ ਨੂੰ ਲਾਂਭੇ ਕਰਨਾ ਚਾਹੁੰਦਾ ਸੀਗਾ, ਪਰ ਹੁਣ ਬਾਗੀ ਧੜਾ ਆਪਸ ਵਿੱਚ ਗੁੱਥਮ ਗੁੱਥੀ ਹੁੰਦਾ ਹੋਇਆ ਨਜ਼ਰ ਆ ਰਿਹਾ। ਸੂਤਰਾਂ ਦਾ ਕਹਿਣਾ ਹੈ ਕਿ ਬਾਗੀ ਧੜੇ ਦੇ ਵਿੱਚ ਫੁੱਟ ਪੈ ਗਈ ਹੈ ਤੇ ਬਾਗੀ ਧੜੇ ਦੇ ਵਿੱਚ ਵੀ ਹੁਣ ਦੋ ਧੜੇ ਬਣਦੇ ਹੋਏ ਨਜ਼ਰ ਆ ਰਹੇ ਨੇ।
Subscribe to One India channel and never miss an update.